ਤੁਹਾਡਾ?
ਮੈਂ ਵਰਿੰਦਰ ਸਿੰਘ ਸਮਰਾ ਕੋਟ ਫਰਮ ਕੋਟਕਪੂਰਾ ਤੋਂ ਬੋਲ ਰਿਹਾ ਜੀ।
ਹਾਂਜੀ, ਇੱਕ ਤੁਸੀਂ ਪੰਜ ਜੂਸ ਵਰਤੇ, Body Service ਵਰਤਿਆ, ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ ਜੀ?
ਇਸ ਤੋਂ ਪਹਿਲਾਂ ਮੈਨੂੰ ਮੇਨ ਤਾਂ ਸ਼ੂਗਰ ਦੀ ਪ੍ਰੋਬਲਮ ਸੀ, ਜਿਹੜੀ ਤੀਹ ਬੱਤੀ ਸਾਲ ਤੋਂ ਤਕਰੀਬਨ ਪ੍ਰੋਬਲਮ ਸੀ, ਔਰ ਮੈਂ ਰੈਗੂਲਰ ਦਵਾਈ ਖਾ ਰਿਹਾ ਸੀ ਉਹਦੀ, ਆਮ ਜਿਹੜੀ ਹੈਗੀ ਹੈ ਦਵਾਈਆਂ, ਪਰ ਉਹਦੇ ਨਾਲ ਕੋਈ ਖਾਸ ਫਰਕ ਨਹੀਂ ਪੈ ਰਿਹਾ ਸੀ।
ਠੀਕ ਹੈ। ਟੈਬਲੇਟ ਲੈ ਰਿਹਾ ਸੀ? ਹਾਂ, ਕੋਈ ਵੀ ਲੈ ਰਹੇ ਸੀ। ਤੇ ਹੋਰ ਕੀ ਪ੍ਰੋਬਲਮ ਸੀ ਇਹ ਤੋਂ ਇਲਾਵਾ, ਸ਼ੂਗਰ ਤੋਂ ਇਲਾਵਾ ਜੀ?
ਇਸ ਤੋਂ ਇਲਾਵਾ ਮੇਰਾ ਇਹ ਸੀ ਕਿ ਜਿਹੜੇ ਲ- ਪੈਰਾਂ ਦੀ ਹਾਲਤ ਸੀ, ਸੁੰਨ ਰਹਿੰਦੇ ਸੀਗੇ।
ਠੀਕ ਹੈ ਜੀ।
ਜਿੰਨਾ ਕਈ ਦਫਾ ਪਤਾ ਨਹੀਂ ਲੱਗਦਾ ਸੀ ਜੁੱਤੀ ਪਾਈ ਹੈ ਜਾਂ ਨਹੀਂ ਪਾਈ ਹੈ।
ਠੀਕ ਹੈ ਜੀ।
ਤੇ ਉਹ ਮਤਲਬ ਕਿ ਬਹੁਤ ਵੱਡੀ ਪ੍ਰੋਬਲਮ ਹੋ ਗਈ ਸੀ, ਜਿਸ ਕਰਕੇ ਫਿਰ ਮੈਨੂੰ ਤੁਹਾਡਾ ਪਤਾ ਲੱਗਿਆ ਵੀ ਇਹਦਾ ਇਸ ਪੈਕ ਦਾ, ਤੇ ਪੈਕ ਲੈਣਾ ਪੈਕ ਲੈਣ ਵਾਸਤੇ ਮੈਂ ਬਰਨਾਲੇ ਤੋਂ ਲੈ ਕੇ ਆਂਦਾ।
ਇਹ ਤੁਸੀਂ ਕੋਈ ਵੀਕਨੈਸ ਵਗੈਰਾ ਵੀ ਸਰੀਰ ਨੂੰ ਹੈਗੀ ਸੀ ਜਾਂ ਕਮਜ਼ੋਰੀ, ਕਿੱਦਾਂ ਦੇ ਹਾਲਾਤ ਸੀ?
ਹਾਂ, ਸਰੀਰ 'ਚ ਮੈਂ ਕਿ ਸੁਸਤੀ ਸੁਸਤੀ ਨੂੰ ਸੁਸਤੀ ਰਹਿੰਦੀ, ਕੰਮ ਕਰਨ ਨੂੰ ਜੀ ਨਹੀਂ ਸੀ ਕਰਦਾ।
ਠੀਕ ਹੈ ਜੀ।
ਤੇ ਮੈਂ ਪਏ ਰਹਿਣਾ ਸਾਰਾ ਦਿਨ।
ਠੀਕ ਹੈ ਜੀ।
ਪਰ ਹੁਣ ਜਦੋਂ ਤੋਂ ਮੈਂ ਪੈਕ ਲਿਆ, ਉਸ ਤੋਂ ਬਾਅਦ ਪਹਿਲਾ ਸਭ ਤੋਂ ਮੈਨੂੰ ਮਹਿਸੂਸ ਹੋਇਆ ਕਿ ਵੀ ਜਿਹੜਾ ਮੇਰੇ ਪੈਰਾਂ ਦੇ ਸੌਣ ਦਾ ਕੰਮ ਸੀਗਾ, ਉਹ ਬਿਲਕੁਲ ਨਾਰਮਲ ਹੋ ਗਿਆ।
ਠੀਕ ਹੈ ਜੀ।
ਹੁਣ ਮੈਨੂੰ ਬਿਲਕੁਲ ਆਪਦਾ ਹੈਗਾ ਤੇ ਸਰੀਰ ਜਿਹੜਾ ਹੈਗਾ, ਸਰੀਰ ਦੇ ਵਿੱਚ ਮੈਂ ਕਿ ਹੁਣ ਕੰਮ ਕਰਨ ਨੂੰ ਜੀ ਕਰਦਾ, ਜਦੋਂ ਮੈਂ ਕਿ ਬੈਠਣ ਨੂੰ ਜੀ ਨਹੀਂ ਕਰਦਾ ਸਮਾਂ।
ਠੀਕ ਹੈ।
ਤੇ ਜਿਹੜੀ ਸ਼ੂਗਰ ਸੀ, ਸ਼ੂਗਰ ਮੇਰੀ ਪਹਿਲੇ ਪੰਦਰਾਂ ਕੁ ਦਿਨ ਤੱਕ ਤਾਂ ਉਸ ਤਰ੍ਹਾਂ ਚੱਲਦੀ ਰਹੀ, ਪੰਦਰਾਂ ਦਿਨ ਤੋਂ ਬਾਅਦ ਬਿਲਕੁਲ ਨਾਰਮਲ।
ਪਹਿਲਾਂ ਕਿੰਨੀ ਰਹਿੰਦੀ ਤੁਹਾਡੇ ਕੋਲ? ਮਸ਼ੀਨ ਵੀ ਮੈਂ ਚੈੱਕ ਕੀਤੀ ਆ, ਮਸ਼ੀਨ ਵੀ ਸੀ। ਪਹਿਲਾਂ ਕਿੰਨੀ ਰਹਿੰਦੀ ਸੀ ਸ਼ੂਗਰ ਤੁਹਾਡੀ ਤੇ ਉਸ ਤੋਂ ਬਾਅਦ ਹੁਣ ਕਿੰਨੀ ਆ?
ਮਸ਼ੀਨ ਮੈਂ ਆਮ ਤੌਰ ਤੇ ਮੇਰੀ ਆਦਤ ਸੀ ਕਿ ਮੈਂ ਖਾਲੀ ਪੇਟ ਚੈੱਕ ਕਰਦਾ ਸੀ ਤੇ ਦੋ ਸੌ ਤੋਂ ਉੱਪਰ ਹੀ ਰਹਿੰਦੀ ਸੀਗੀ। ਤੇ ਹੁਣ ਬਿਲਕੁਲ ਮੈਂ ਕਿ ਪੰਦਰਾਂ ਦਿਨ ਦਵਾਈ ਖਾਣ ਤੋਂ ਬਾਅਦ ਉਹ ਨਾਰਮਲ ਤੇ ਆ ਗਈ ਤੇ ਹੁਣ ਮੈਂ ਬਿਲਕੁਲ ਨਾਰਮਲ ਚੱਲ ਰਹੀ ਆ ਉਹ।
ਠੀਕ ਹੈ ਜੀ। ਹੁਣ ਏਜ ਕਿੰਨੀ ਹੈ ਜੀ ਤੁਹਾਡੀ?
ਹੁਣ ਏਜ ਮੇਰੀ ਛਿਆਸੀ ਹੈ ਜੀ।
ਛਿਆਸੀ ਆ ਜੀ।
ਹਾਂਜੀ।
ਇਹ ਪੀ ਕੇ ਕੀ ਮਹਿਸੂਸ ਹੁੰਦਾ ਹੈ ਇਹਦਾ ਤੁਹਾਨੂੰ ਲੱਗਦਾ ਵੀ ਕੁਝ ਵੀ ਏਜ ਦੇ ਵਿੱਚ ਫਰਕ ਲੱਗਿਆ ਤੁਹਾਨੂੰ, ਘਟੀ ਹੈ ਕੁਛ?
ਹਾਂ ਹਾਂ, ਮੈਨੂੰ ਇਸ ਚੀਜ਼ ਦਾ ਬਹੁਤ ਵੱਡਾ ਫਰਕ ਹੈ ਕਿ ਹੁਣ ਮੇਰਾ ਅੱਗੇ ਪਹਿਲਾਂ ਜਿਹੜਾ ਸੁੱਤਿਆ ਮੈਂ ਕਿਹਾ ਸੁਬਾਹ ਉੱਠਣ ਨੂੰ ਜੀ ਨਹੀਂ ਸੀ ਕਰਦਾ ਜਾਂ ਸੁਸਤੀ ਰਹਿੰਦੀ ਸੀ, ਹੁਣ ਮੈਂ ਬਿਲਕੁਲ ਸੁਬਾਹ ਟਾਈਮ ਸਿਰ ਉੱਠ ਕੇ ਸਾਰੇ ਕੰਮ ਕਾਰ ਇਹ ਵੀ ਕਿਚਨ ਗਾਰਡਨ ਵਗੈਰਾ 'ਚ ਵੀ ਹੱਥ ਹੁੱਥ ਮਾਰ ਲਈਦਾ।
ਠੀਕ ਹੈ।
ਤੇ ਸੋਹਣਾ ਮੈਂ ਕਿਹਾ ਕਿ ਹੈ ਸਾਰਾ ਦਿਨ ਐਕਟਿਵ ਰਹਿੰਦਾ ਸਰੀਰ।
ਕੀ ਕਹਿਣਾ ਚਾਹੁੰਦੇ ਹੋ ਪਰਿਵਾਰਾਂ ਨੂੰ, ਜਿਹੜੇ ਪਰਿਵਾਰਾਂ ਨੂੰ ਅੱਜ ਦਿੱਕਤਾਂ ਨੇ, ਪ੍ਰੋਬਲਮ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਇਹੀ ਸਲਾਹ ਦੇਵਾਂਗਾ ਕਿ ਇੱਕ ਤਾਂ ਇਹਦੇ ਨਾਲ ਜਿਹੜਾ ਹੈ ਨਾ, ਜ਼ਰੂਰ ਇਹਨੂੰ ਇੱਕ ਵਾਰੀ ਅਜਮਾ ਕੇ ਦੇਖਣ, ਫਿਰ ਆਪਣੇ ਆਪ ਨੂੰ ਪਤਾ ਲੱਗ ਜੂਗਾ, ਫਿਰ ਹੋਰਾਂ ਨੂੰ ਵੀ ਦੱਸਣਗੇ। ਪਰ ਜਿਹੜਾ ਹੁਣ ਐਸਾ ਕਿ ਸਰੀਰ ਇੱਕ ਆਪਦੇ ਨੂੰ ਹਲਕਾ ਫੁਲਕਾ ਬਿਲਕੁਲ ਐਂ ਲੱਗਦਾ। ਪਹਿਲਾਂ ਮੇਰਾ ਬਾਡੀ ਥੋੜ੍ਹੀ weight ਵਾਲੀ ਬਲਕੀ ਸੀ, ਉਹ ਵੀ ਹੁਣ ਤਕਰੀਬਨ ਛਾਂਟੀ 'ਚ ਆ ਗਿਆ ਅੱਗੇ ਨੂੰ।
ਠੀਕ ਹੈ ਜੀ, ਓਕੇ, thank you ਜੀ, ਧੰਨਵਾਦ।